ਸ਼੍ਰੀ ਸਾਧ ਸੰਗਤ ਜੀ, ਅਦਾਬ, ਨਮਸਤੇ, ਜੈ ਸਾਈਆਂ ਦੀ, ਜੈ ਦਾਤਿਆਂ ਦੀ, ਸਦਾ ਹੀ ਜੈ। ਮਾਰ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਬੰਗੜ ਨਿਮਾਣਾ। ਆਪਣਾ ਬਹੁਤ ਹੀ ਜਲਦ ਭਜਨ ਆ ਰਿਹਾ, ਗੀਤ ਆ ਰਿਹਾ। ਇਹ ਰੰਗ ਤਮਾਸ਼ੇ ਦੁਨੀਆ ਦੇ, ਬਸ ਜਾਣੇ ਉਹ ਕਰਤਾਰ ਮੇਰਾ। ਉਹ ਕਰਤਾਰ ਜਿਸ ਨੇ ਇਹ ਸਾਰੀ ਕਾਇਨਾਤ ਸਜਾਈ ਆ, ਜਿਸ ਨੂੰ ਇਹ ਕਣ ਕਣ ਦਾ, ਹਰ ਇੱਕ ਜੀਵ ਜੰਤੂ ਦਾ, ਸਭ ਦਾ ਫਿਕਰ ਆ, ਜਿਹਨੂੰ ਸਭ ਦੀ ਸਾਰ ਆ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਗੀਤ ਆ ਰਿਹਾ ਆਪਣਾ। ਇਹ ਰੰਗ ਤਮਾਸ਼ੇ ਦੁਨੀਆ ਦੇ, ਬਸ ਜਾਣੇ ਉਹ ਕਰਤਾਰ ਮੇਰਾ, ਬਸ ਜਾਣੇ ਸਿਰਜਣਹਾਰ ਮੇਰਾ, ਬਸ ਉਹਨੂੰ ਸਾਰਾ। ਸਾਧ ਸੰਗਤ ਜੀ, ਉਮੀਦ ਕਰਦਾ ਹਾਂ ਮੈਂ ਤੁਹਾਨੂੰ ਬਹੁਤ ਪਸੰਦ ਆਵੇਗਾ ਗੀਤ। ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਤੁਹਾਡੇ ਪਿਆਰ ਸਦਕੇ ਅਸੀਂ ਗਾਹਾਂ ਤੇ ਨਵੀਆਂ ਤੋਂ ਨਵੀਂ ਚੀਜ਼ਾਂ ਲੈ ਕੇ ਆ ਰਹੇ ਹਾਂ। ਉਮੀਦ ਕਰਦਾ ਤੁਹਾਨੂੰ ਬਹੁਤ ਪਸੰਦ ਆਵੇਗਾ। ਜੈ ਸਾਈਆਂ ਦੀ, ਜੈ ਦਾਤਿਆਂ ਦੀ, ਸਦਾ ਹੀ ਜੈ। ਮਾਰ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੀ ਜੈ।